ਹਾਂਜੀ, ਆਪਾਂ ਨਾ ਅੰਬਾਂ ਦਾ ਅਚਾਰ ਪਾਉਣਾ ਵਾ ਤੇ ਅੰਬ ਲਿਆਂਦੇ ਅੱਜ 9 ਜੁਲਾਈ ਆ ਜੀ, ਮੰਗਲਵਾਰ। ਕੁਛ ਉੱਧਰ ਪਏ ਆ, ਹੁਣ ਥੋੜ੍ਹੇ ਥੋੜ੍ਹੇ ਕਰਕੇ ਧੋਣੇ ਆ। ਵੇਖੋ, ਆਹ ਨਾ ਦੇਸੀ ਅੰਬ ਆ ਜਿਹੜੇ ਆਪਣਾ ਦੇਸੀ ਅੰਬ ਲਿਆਂਦੇ ਆਪਾਂ, ਸਖਤ ਕਰੜੇ ਲਿਆਂਦੇ ਆ। ਕਾਫੀ ਮੈਲ ਜੰਮੀ ਹੁੰਦੀ ਆ, ਵੇਖੋ ਕਿੰਨੀ ਮੈਲ ਜੰਮੀ ਇਹਨਾਂ ਤੇ। ਹੁਣ ਆਪਾਂ ਨਾ ਇਹਨਾਂ ਨੂੰ ਅੱਜ ਧੋਣਾ ਵਾ ਤੇ ਰਾਤ ਆ ਵੇਖੋ ਪਾਣੀ ਪਾ ਕੇ ਨਾ, ਆਵੇ ਪਾਣੀ ਟੱਬ 'ਚ ਪਾਉਣ ਡਏ ਆ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪਾ ਲਿਆ, ਭਰ ਲਿਆ ਟੱਬ ਨੂੰ, ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਧੋਣਾ ਵਾ। ਹੁਣ ਆਪਾਂ ਨਾ ਇਹਨਾਂ ਨੂੰ ਧੋ ਕੇ ਰਾਤ ਭਿੱਜੇ ਰਹਿਣ ਦੇਣੇ ਆ। ਅੱਜ ਰਾਤ ਭਿੱਜੇ ਰਹਿਣ ਦੇਣੇ, ਸਵੇਰੇ ਸਵਖਤੇ ਇਹਨਾਂ ਨੂੰ ਕੱਢ ਕੇ ਥੋੜ੍ਹਾ ਜਿਹਾ ਸੁਕਾ ਕੇ, ਟਾਕੀ ਨਾਲ ਪੂੰਝ ਕੇ, ਧੁੱਪ ਲਵਾ ਕੇ, ਜਿਹੜਾ ਸਾਰਾ ਮੈਲ ਮੂਲ ਲੱਗੀ ਲੱਥ ਜੇ, ਫਿਰ ਆਪਾਂ ਇਹਨਾਂ ਨੂੰ ਕੱਟਣਾ ਵਾ। ਫਿਰ ਹੁਣ ਤੁਹਾਨੂੰ ਅਗਾੜੀ ਵਿਖਾਵਾਂਗੇ ਜੀ ਕਿਸ ਤਰ੍ਹਾਂ ਕਰ ਰਹੇ ਆ। Stop, stop, stop. ਰਾਤ ਭਰ ਭੇਂ ਛੱਡੇ, ਦਿਨੇ ਸਵਖਤੇ ਅੱਜ ਆਪਾਂ ਸਾਫ਼ ਕਰਕੇ, ਦੁਪਹਿਰੇ ਸੁਕਾ ਲਏ ਆ ਥੋੜ੍ਹੇ ਜਿਹੇ, ਐਨ ਸਾਫ਼ ਹੋ ਗਏ ਅੰਬ। ਹੁਣ ਵੇਖੋ, ਆਪਾਂ ਜਿਹੜੇ ਸ਼ਹਿਰੋਂ ਲਿਆਉਂਦੇ ਆ ਨਾ, ਉੱਥੋਂ ਲੈ ਕੇ ਤੇ ਉੱਥੋਂ ਕਟਾ ਲੈਂਦੇ ਆ, ਉਹ ਬਹੁਤ ਗਲਤ ਗੱਲ ਆ। ਮੈਲ ਲੱਗੀ ਹੁੰਦੀ ਆ, ਪਤਾ ਨਹੀਂ ਕਿਹੋ ਜਿਹਾ ਇਹਨਾਂ ਦਾ ਟੋਕਾ ਵਾ, ਕਿਹੋ ਜਿਹੇ ਅੰਬ ਆ, ਉਸ ਤਰ੍ਹਾਂ ਮੈਲੇ ਕੁਚੈਲੇ ਆਪਾਂ ਨੂੰ ਦੇ ਦਿੰਦੇ ਆ। ਇਸ ਕਰਕੇ ਥੋੜ੍ਹੀ ਜਿਹੀ ਖੇਚਲ ਕਰਨੀ ਆ ਜੇ ਆਪਾਂ ਅੰਬ ਦਾ ਅਚਾਰ ਪਾਉਣਾ ਵਾ ਨਾ, ਇੱਕ ਸਾਰੇ ਸਾਲ ਵਰਤਣਾ ਇਹਨੂੰ। ਆਪਾਂ ਅੰਬ ਲੈ ਕੇ ਮੁੱਲ ਘਰ ਰਾਤ ਲਿਆ ਕੇ ਭੇਂ ਆ, ਫਿਰ ਧੋਤੇ ਚੰਗੀ ਤਰ੍ਹਾਂ, ਫਿਰ ਆਪਾਂ ਧੁੱਪ ਲਵਾਈ ਹੁਣ ਇਹਨਾਂ ਨੂੰ। ਹੁਣ ਅਗਲਾ ਦਿਨ ਆ, ਹੁਣ ਆਪਾਂ ਇਹਨਾਂ ਨੂੰ ਆਪ ਕੱਟਣਾ, ਆਪ ਧੋਤੇ, ਆਪਣੀ ਰੀਝ ਨਾਲ ਧੋਤੇ ਆ। ਹੁਣ ਵੇਖੋ, ਸਬੂਤੇ ਧੋਤੇ ਆ ਤੇ ਹੁਣ ਆਪਾਂ ਕੱਟ ਰਹੇ ਆ। ਸਾਫ਼ ਕੀਤੀ, ਇੱਕ ਲੱਕੜ ਲਈ ਆ, ਥੱਲੇ ਦੋਹਰਾ ਕੱਪੜਾ ਵਿਛਾਇਆ, ਦੋ ਕੱਪੜੇ ਵਿਛਾਏ ਆ। ਆਹ ਆਪਣਾ ਟੋਕਾ ਬਹੁਤ ਵਧੀਆ ਤਿੱਖਾ ਟੋਕਾ ਵਾ ਤੇ ਇਹਦੇ ਨਾਲ ਨਾ ਹੁਣ ਆਵੇ ਆਪਾਂ ਕੁਛ ਕੱਟ ਲਿਆ, 10 ਕੁ ਕਿਲੋ ਲਿਆਂਦੇ ਸੀ, 10 ਕਿਲੋ ਅੱਗੇ ਪਾ ਲਿਆ। ਆਹ ਬਰੀਕ ਬਰੀਕ ਕੱਟੇ ਆ, ਵੇਖੋ ਤੁਹਾਨੂੰ ਕੱਟਦੇ ਵਿਖਾਉਣੇ ਆ। ਆਹ ਨਿੱਕੀਆਂ ਨਿੱਕੀਆਂ ਫਾੜੀਆਂ ਕਰਨੀਆਂ ਵਾ ਇਹ, ਕਿਉਂਕਿ ਬੱਚੇ ਜਦੋਂ ਅਚਾਰ ਖਾਂਦੇ ਆ ਨਾ, ਵੱਡੀ ਫਾੜੀ ਅੱਧਾ ਸੁੱਟਦੇ ਆ ਤੇ ਅੱਧਾ ਵੇਸਟ ਹੁੰਦਾ, ਆਪਾਂ ਚੀਜ਼ ਵੇਸਟ ਨਹੀਂ ਦੇਣੀ। ਵੇਖੋ, ਛੋਟੀਆਂ ਛੋਟੀਆਂ ਫਾੜੀਆਂ ਕੀਤੀਆਂ ਵਾ, ਛੋਟਾ ਬੱਚਾ ਵੀ ਖਾਊਗਾ ਤੇ ਖਰਾਬ ਨਹੀਂ ਹੋਊਗਾ ਅਚਾਰ। ਹੁਣ ਤੁਹਾਨੂੰ ਕੱਟਦੇ ਵੀ ਦਿਖਾ ਦਿੰਦੇ ਆ, ਦੇਖੋ ਕਿਸ ਤਰ੍ਹਾਂ ਵਾ ਅਗਾੜੀ। ਆਹ ਟੋਕਾ ਆਪਣਾ, ਆਪਾਂ ਇੱਕ ਅੰਬ ਦੇ ਨਾ ਤਿੰਨ ਟੋਟੇ ਕਰਨੇ ਆ ਵੇ, ਤੁਹਾਨੂੰ ਦਿਖਾਵਾਂਗੇ ਇਹ ਕਿਸ ਤਰ੍ਹਾਂ। ਆਵੇ, ਇੱਕ ਟੋਟਾ ਹੋ ਗਿਆ। ਦੇਖੋ ਜੀ, ਆਹ ਫੇਰ ਦੋ ਟੋਟੇ ਬਚੇ ਆ, ਇਹਦੇ ਫੇਰ ਦੋ ਟੋਟੇ ਕਰਨੇ ਆ। ਟੋਕਾ ਪੂਰਾ ਤਿੱਖਾ ਹੋਣਾ ਚਾਹੀਦਾ ਅੰਬ ਕਿਸੇ ਨਾਲ। ਆਹ ਵੇਖੋ ਜੀ, ਕਾਫੀ ਨਿੱਕਾ ਨਿੱਕਾ ਕਰ ਰਹੇ ਆਪਾਂ। ਇੱਕ ਅੰਬ ਦੇ ਤਿੰਨ ਟੋਟੇ ਕੀਤੇ ਪਹਿਲੋਂ ਜੀ ਆਪਾਂ। ਬਹੁਤ ਧਿਆਨ ਨਾਲ, ਗੱਲੀਂ ਨਹੀਂ ਲੱਗਣਾ, ਧਿਆਨ ਨਾਲ ਕੱਟਣੇ ਆ। ਟੋਕਾ ਪੂਰਾ ਤਿੱਖਾ ਹੋਣਾ ਚਾਹੀਦਾ ਵਾ, ਲੱਕੜ ਸਾਫ਼ ਹੋਣੀ ਚਾਹੀਦੀ ਆ, ਜੰਪ ਨਹੀਂ ਮਾਰੇ, ਐਨ ਵਧੀਆ ਬਣੇ ਅਚਾਰ। ਦੇਖੋ, ਇਹ ਨਾ ਆਪਾਂ ਬਿਲਕੁਲ ਨਿੱਕੇ ਨਿੱਕੇ ਕੱਟੇ ਆ ਜੀ।
ਉਹ ਖਾਊਗਾ ਕੋਈ ਵੀ, ਵੇਸਟ ਨਹੀਂ ਹੋਣਗੇ। ਹੁਣ ਆਪਾਂ ਇਹਨਾਂ ਨੂੰ ਧੋਵਾਂਗੇ, ਸਾਰੇ ਕੱਟ ਲੈਣੇ ਆ ਧੋ ਕੇ ਚੰਗੀ ਤਰ੍ਹਾਂ ਫਿਰ, ਕਿਉਂਕਿ ਮੈਲ ਮੂਲ ਲੱਗ ਜਾਂਦੀ ਹੱਥਾਂ ਦੀ। ਇਹਨਾਂ ਨੂੰ ਦੁਪਹਿਰੇ ਫੇਰ ਸੁਕਾਉਣਾ ਵਾ। ਸੁਕਾਉਣਾ ਕਿਸ ਤਰ੍ਹਾਂ ਜੀ? ਮੰਜੀ ਤੇ ਇੱਕ ਕੱਪੜਾ ਵਿਛਾਉਣਾ ਵਾ, ਉੱਤੇ ਹੋਰ ਪਤਲਾ ਕੱਪੜਾ ਪੱਗ ਵਰਗਾ ਪਾ ਦੇਣਾ ਵਾ। 2-4 ਘੰਟੇ ਸੁੱਕ ਜਾਣਗੇ। ਜਦੋਂ ਸੁੱਕਣਗੇ ਨਾ ਤੇ ਫਿਰ ਆਪਾਂ ਅਚਾਰ ਪਾਵਾਂਗੇ। ਮਸਾਲਾ ਮਸੂਲਾ ਲਿਆਂਦਾ ਸਾਰਾ, ਪਹਿਲੋਂ ਪ੍ਰਬੰਧ ਕੀਤਾ ਵਾ, ਪੀਹ ਕੇ ਮੇਰੇ ਨਾਲ ਦੀ ਸਿੰਘਣੀ ਮੇਰੀ ਨੇ ਪਾਉਣਾ ਵਾ ਅਚਾਰ, ਉਹਨੂੰ ਮੈਂ ਕੱਟ ਕੇ ਦੇਣੇ ਆ, ਧੋਣਾ, ਕੰਮ ਕੱਟਣਾ ਮੇਰਾ ਵਾ। ਜਦੋਂ ਸੁੱਕਾ ਹੋਵੇ ਨਾ, ਫਿਰ ਇਹ 'ਚ ਤੇਲ ਘੱਟ ਪਾਉਣਾ ਪੈਂਦਾ ਵਾ। ਜੇ ਤੇਲ ਘੱਟ ਪਾਵਾਂਗੇ ਤੇ ਨੁਕਸਾਨ ਘੱਟ ਹੋਊ, ਜ਼ਿਆਦਾ ਤੇਲ ਹੋਊਗਾ ਤੇ ਸਰੀਰ ਨੂੰ, ਸਿਹਤ ਨੂੰ ਬਹੁਤ ਨੁਕਸਾਨ ਕਰਦਾ ਤੇਲ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ, ਧੋ ਕੇ ਸਵੇਰੇ ਨੇ ਪਾ ਦੇਣੇ। ਮਸਾਲਾ ਬੜੇ ਤਰ੍ਹਾਂ ਦਾ ਲਿਆਂਦਾ ਸਾਰਾ ਜੀ, ਆਮ ਹੀ, ਜ਼ਿਆਦਾ ਵੀ ਨਹੀਂ ਆ, ਜਿਹੜਾ ਵਧੀਆ ਦੁਕਾਨ ਤੋਂ ਦੱਸ ਕੇ ਲਿਆਂਦਾ ਵਾ। ਆਹ ਗਿਟਕਾਂ ਕਈ ਵਿੱਚ ਨਾ ਰਹਿਣ ਦਿੰਦੇ ਆ ਤੇ ਕੱਢ ਵੀ ਲੈਂਦੇ ਆ, ਆਪਣੀ ਮਰਜ਼ੀ ਆ। ਕਈ ਖਾ ਵੀ ਲੈਂਦੇ ਆ ਵੀ ਮਾੜੀ ਚੀਜ਼ ਨਹੀਂ ਗੀ। ਚਲੋ ਇਹਦੇ ਨਾਲ ਮਸਾਲਾ ਅਚਾਰ ਵੱਧ ਪਾਉਣਾ ਪਊਗਾ ਵੀ ਵਿੱਚ ਗਿਟਕਾਂ ਵੀ ਹੈਗੀਆਂ, ਨਿਕਲ ਜਾਣ ਤਾਂ ਵੀ ਠੀਕ ਆ, ਨਹੀਂ ਤੇ ਨਹੀਂ, ਬਸ ਨਿੱਕਾ ਕਰਨਾ ਜੀ। ਹੁਣ ਤੁਹਾਨੂੰ ਦੱਸਤਾ, ਇਹਨੂੰ ਫੇਰ ਧੋਣਾ ਵਾ ਕਿਉਂਕਿ ਸਾਰਾ ਸਾਲ ਵਰਤਣਾ।